ਝਾਤੀ ਮਾਰੋ, ਆਪਣੇ ਪਿੰਡ ਦੇ ਵਿੱਚ ਝਾਤੀ ਮਾਰੋ, ਕਿੰਨੇ ਬੰਦੇ ਤੁਹਾਡੇ ਪਿੰਡ ਦੇ ਵਿੱਚੋਂ, ਖਾਸ ਕਰ ਮਾਝਾ ਜ਼ੋਨ ਜਿਹੜਾ ਵਾ ਸਾਡਾ, ਉਹ ਆਪਣੇ ਵੱਲ ਝਾਤੀ ਮਾਰੇ, ਤੁਹਾਡੇ ਪਿੰਡ ਦੇ ਵਿੱਚੋਂ ਕਿੰਨੇ ਕ੍ਰਿਸਚਨ ਬਣੇ? ਮੇਰੇ ਪਿੰਡ ਦੇ ਵਿੱਚੋਂ ਛੇ ਸੱਤ ਪਰਿਵਾਰ ਕ੍ਰਿਸਚਨ ਬਣ ਗਏ। ਗੁਰੂਆ, ਕ੍ਰਿਸਚਨਾਂ ਦੀ ਗੱਲ ਛੱਡ, ਕਿਤੇ ਸੁਣਿਆ ਤੱਕ ਨਹੀਂ, ਉਹ ਅੱਜ ਵਾਜਾ ਲੈ ਕੇ ਸਾਰੇ ਪਿੰਡ ਦੇ ਵਿੱਚ ਹਲੇਲੂਇਆ ਹਲੇਲੂਇਆ ਕਰਨ ਡਏ ਹੁੰਦੇ। ਤੇ ਇਹਦੇ ਵਿੱਚ ਕੀ ਹੈ ਵੀ ਇਹਦੇ ਵਿੱਚ ਮੈਂ ਮਾਣ ਮਹਿਸੂਸ ਕਰਾਂ ਜਾਂ ਆਪਣੇ ਪਿੰਡ ਦੇ ਉੱਤੇ ਮਾਣ ਮਹਿਸੂਸ ਕਰਾਂ? ਮੇਰਾ ਫੇਲੀਅਰ ਹੈ, ਮੇਰਾ ਫੇਲੀਅਰ ਮੇਰੇ ਪਿੰਡ ਦੇ ਸਰਪੰਚ ਦਾ ਫੇਲੀਅਰ ਵਾ, ਮੇਰੇ ਪਿੰਡ ਦੀ ਸੰਗਤ ਦਾ ਫੇਲੀਅਰ ਵਾ, ਸਾਰੇ ਪਿੰਡ ਦਾ ਫੇਲੀਅਰ ਵਾ ਵੀ ਉਹ ਪਰਿਵਾਰ ਜਿਹੜੇ ਆ ਉਹ ਮਤਲਬ ਵੀ ਜਿਹੜੇ ਆ ਟੁੱਟ ਕੇ ਤੇ ਉਹ ਕ੍ਰਿਸਚਨ ਧਰਮ 'ਚ ਚਲ ਗਏ। ਤੁਸੀਂ ਇੱਕ ਗੱਲ ਦੱਸੋ, ਤੁਸੀਂ ਇੰਨੇ ਲੰਗਰ ਲਾ ਕੇ, ਤੁਸੀਂ ਇੰਨੇ ਆਸ਼ਰਮ ਬਣਾ ਕੇ, ਤੁਸੀਂ ਇਹਨਾਂ ਇਹਨਾਂ ਆਸ਼ਰਮਾਂ ਨੂੰ ਦਾਨ ਕਰਕੇ ਕਿੰਨੇ ਬੰਦੇ ਕਨਵਰਟ ਕਰ ਸਕੇ ਉਸ ਸਿੱਖ ਧਰਮ ਦੇ ਵਿੱਚ? ਤੁਹਾਡਾ ਆਪਣਾ ਕਰੀਬ ਕਰੀਬ ਮਾਝੇ ਦਾ ਅੱਧਿਓਂ ਵੱਧ ਸਿੱਖ ਤੇ ਕ੍ਰਿਸਚਨ ਬਣ ਚੱਲਿਆ। ਮੈਂ ਕੱਲ ਗੱਲ ਇੱਕ ਕੀਤੀ ਸੀ ਵੀ ਆਹ ਜਿਹੜਾ ਖੋਪੜ ਵਾ ਨਾ ਇੱਥੇ, ਉਹਨੂੰ ਵਰਤ ਲਿਆ ਕਰੋ। ਅਗਲਿਆਂ ਨੇ ਖੋਪੜ ਇੱਥੋਂ ਵਰਤਿਆ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਤੁਹਾਡੇ ਦੱਬੇ ਕੁਚਲੇ ਸਿੱਖਾਂ ਦੀ ਬਾਂਹ ਫੜੀ, ਉਹਨਾਂ ਨੇ ਤੁਹਾਡੇ ਦੱਬੇ ਕੁਚਲੇ ਸਿੱਖਾਂ ਨੂੰ ਰਾਸ਼ਨ ਵੰਡਿਆ, ਉਹਨਾਂ ਨੇ ਤੁਹਾਡੇ ਲੋੜਵੰਦ ਸਿੱਖਾਂ ਦਾ ਇਲਾਜ ਕਰਾਇਆ, ਉਹਨਾਂ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਛੱਤ ਨਹੀਂ ਹੈਗੀ ਉਹਨਾਂ ਨੂੰ ਛੱਤ ਪਾ ਕੇ ਦਿੱਤੀ ਤੇ ਆਪਣੇ ਧਰਮ ਦੇ ਵਿੱਚ ਬਾਂਹ ਫੜ ਕੇ ਲੈ ਗਏ ਪਿਆਰ ਦੇ ਨਾਲ। ਮੈਂ ਨਾ ਵੀ ਤੁਹਾਡੇ ਨਾਲ ਨਾ ਇਸ ਵੇਲੇ ਦਿਮਾਗੋਂ ਵੀ ਹੋਣੀ ਕੌਮ ਸਾਡੀ ਇੰਨੀ ਹੋ ਗਈ ਆ ਵੀ ਤੁਹਾਡੇ ਨਾਲ ਬੜੇ ਬੰਦੇ ਮੱਥਾ ਮਾਰ ਮਾਰ ਕੇ ਚਲ ਗਏ। ਦੀਪ ਬਾਈ ਵਰਗਾ ਬੰਦਾ ਮੱਥਾ ਮਾਰ ਮਾਰ ਚਲ ਗਿਆ, ਹੋਰ ਚਲ ਗਿਆ। ਮੈਂ ਕਰੀਬ ਕਰੀਬ ਚਾਰ ਸਾਲ ਤੋਂ ਤੁਹਾਡੇ ਨਾਲ ਮੱਥਾ ਮਾਰਨ ਡਿਆ। ਲੋਕੀ ਮੈਨੂੰ ਗਾਲਾਂ ਕੱਢੀ ਜਾਂਦੇ, ਮੈਂ ਤੁਹਾਡੀਆਂ ਗਾਲਾਂ ਖਾ ਖਾ ਕੇ ਵੀ ਤੁਹਾਡੀਆਂ ਸਿਰਫ ਮੈਂ ਇਸ ਕਰਕੇ ਗੱਲਬਾਤ ਕਰਨ ਡਿਆ ਵੀ ਜਾਗ ਜੋ ਥੋੜਾ ਜਿਹਾ, ਕੋਈ ਅਕਲ ਤੋਂ ਕੰਮ ਲੈ ਲਓ। ਬੜੀ ਲੋੜ ਵਾ ਸਾਡੀ ਕੌਮ ਨੂੰ ਬਾਂਹ ਫੜਨ ਦੀ। ਸਾਡੇ ਲੋਕ ਭਟਕਦੇ ਜਾ ਰਹੇ ਆ, ਸਾਡੇ ਲੋਕ ਟੁੱਟਦੇ ਜਾ ਰਹੇ ਆ, ਸਾਡੇ ਲੋਕ ਮਾਨਸਿਕ ਪੱਧਰ ਤੋਂ ਜਿਹੜੇ ਆ ਉਹ ਡਿੱਗਦੇ ਜਾਣ ਡਏ ਆ। ਉਹਨਾਂ ਨੂੰ ਸਿੱਖਾਂ ਦੇ ਧਰਮ ਦੇ ਵਿੱਚ ਜਿੱਥੇ ਲੋਕ ਮਾਣ ਮਹਿਸੂਸ ਕਰਦੇ ਹੁੰਦੇ ਸੀ ਸਿੱਖਾਂ ਦੇ ਘਰ ਜਨਮ ਲੈ ਕੇ, ਉਹਨਾਂ ਨੂੰ ਇਹ ਲੱਗਣ ਡਿਆ ਵੀ ਅਸੀਂ ਸਿੱਖਾਂ ਦੇ ਘਰ ਜੰਮ ਕੇ ਗਲਤੀ ਕਰ ਲਈ ਹੈ, ਕੋਈ ਸਿੱਖ ਹੈ ਹੀ ਨਹੀਂ ਸਾਡੀ ਬਾਂਹ ਫੜਨ ਵਾਲਾ। ਕਦੋਂ ਅਕਲ ਆਊਗੀ ਸਾਨੂੰ ਯਾਰ? ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਣ ਡਈ ਕਿ ਅੱਧੇ ਕਰੀਬ ਕਰੀਬ ਪਠਾਨਕੋਟ ਏਰੀਆ, ਗੁਰਦਾਸਪੁਰ ਬੈਲਟ, ਧਾਰੀਵਾਲ ਧਾਰੀਵਾਲ ਜਿਹੜਾ ਰਣੀਆਂ ਏਰੀਆ, ਇਧਰੋਂ ਅਜਨਾਲਾ ਏਰੀਆ, ਸਾਰੇ ਦਾ ਸਾਰਾ ਹੀ ਕਰੀਬ ਜਿਹੜਾ ਵਾ ਮਾਤੜ ਸਿੱਖ ਜਿਹੜਾ ਸੀ ਉਹ ਕਨਵਰਟ ਕਰ ਗਏ ਕ੍ਰਿਸਚਨ ਆਪਣੇ ਧਰਮ ਦੇ ਵਿੱਚ। ਇਹ ਤੁਹਾਡੇ ਲਈ ਇਹ ਤੁਹਾਡੇ ਲਈ ਕੋਈ ਮਾਣਮੱਤੀ ਗੱਲ ਵਾ? ਜਿਹੜਾ ਗੁਰੂ ਘਰ ਦਾ ਵਜ਼ੀਰ ਇਹ ਗੱਲ ਕਹਿੰਦਾ ਹੁੰਦਾ ਸੀ, ਜਿਹੜਾ ਗੁਰੂ ਘਰ ਦਾ ਵਜ਼ੀਰ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਮੈਨੂੰ ਪਰਮਾਤਮਾ ਨੇ ਆਪਣੀ ਸੇਵਾ ਕਰਨ ਦਾ ਮੌਕਾ ਬਖਸ਼ਿਆ ਵਾ, ਗੁਰੂ ਗ੍ਰੰਥ ਸਾਹਿਬ ਜੀ ਨੇ ਮੈਨੂੰ ਆਪਣੀ ਸੇਵਾ ਕਰਨ ਦਾ ਮੌਕਾ ਬਖਸ਼ਿਆ ਵਾ, ਮੈਂ ਇਹ ਵਡਭਾਗਾ ਵਾਂ ਵੀ ਮੈਂ ਗੁਰੂ ਘਰ ਦੇ ਵਿੱਚ ਸੇਵਾ ਕਰਦਾ ਵਾਂ, ਮੈਂ ਇੱਕ ਗ੍ਰੰਥੀ ਸਿੰਘ। ਅੱਜ ਉਹੋ ਹੀ ਗ੍ਰੰਥੀ ਸਿੰਘ ਇੰਨੀ ਗੱਲ ਕਹਿ ਰਿਹਾ ਕਿ ਮੈਂ ਆਪਣੇ ਬੱਚੇ ਨੂੰ ਜਿਹੜਾ ਵਾ ਉਹ ਗ੍ਰੰਥੀ ਨਹੀਂ ਬਣਾਉਂਗਾ ਕਦੀ। ਤੁਹਾਡਾ ਕਵੀਸ਼ਰ ਇੱਕ ਕਹਿ ਰਿਹਾ ਵਾ ਵੀ ਮੈਂ ਆਪਣੇ ਬੱਚੇ ਨੂੰ ਕਵੀਸ਼ਰ ਨਹੀਂ ਬਣਾਉਂਦਾ। ਤੁਹਾਡੇ ਈਵਨ ਕੀਰਤਨੀਏ ਤੱਕ ਇੰਨੀ ਗੱਲ ਕਹਿਣ ਡਿਆ ਵੀ ਅਸੀਂ ਆਪਣੇ ਬੱਚਿਆਂ ਨੂੰ ਕੀਰਤਨੀਏ ਕੀਰਤਨੀਏ ਨਹੀਂ ਬਣਾਉਂਦੇ।
ਢਾਡੀ ਤੁਹਾਡੇ ਤੁਹਾਡੇ ਖਤਮ ਹੋ ਗਏ, ਅੱਜ ਢਾਡੀ ਬਣ ਕੇ ਕੋਈ ਰਾਜੀ ਨਹੀਂ। ਕੀਰਤਨੀਏ ਤੁਹਾਡੇ ਕੀਰਤਨ ਛੱਡ ਛੱਡ ਕੇ ਤੇ ਕਈ ਕੀਰਤਨੀਏ ਜਿਹੜੇ ਆ ਗਾਉਣ ਵਾਲੇ ਪਾਸੇ ਨੂੰ ਤੁਰ ਪਏ। ਗ੍ਰੰਥੀ ਸਿੰਘ ਜਿਹੜੇ ਆ ਉਹ ਸੇਵਾ ਇੰਨੇ ਕੁ ਟੁੱਟੇ ਮਨ ਦੇ ਨਾਲ ਕਰਦੇ ਆ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਗੁਰੂ ਘਰ ਦੀ ਸੇਵਾ ਦੇ ਨਾਲੋਂ ਵੱਧ ਫਿਕਰ ਆਪਣੇ ਟੱਬਰ ਪਾਲਣ ਦਾ ਹੋਇਆ ਪਿਆ। ਅਸੀਂ ਆਸ਼ਰਮ ਬਣਾਈ ਜਾਂਦੇ ਆ, ਅਸੀਂ ਉਹਨੂੰ ਆਪਣੇ ਆਪਣੇ ਰੱਬ ਨੂੰ ਛੱਡ ਕੇ ਤੇ ਅਸੀਂ ਆ ਦੁਨਿਆਵੀ ਰੱਬ ਪੈਦਾ ਕਰੀ ਜਾਣ ਡੇ ਆ ਜੀ। ਇੱਕ ਬੰਦਾ ਵਾ, ਮੈਂ ਹੁਣ ਮੇਰੇ ਨਾਲ ਆ ਦਸ ਜਣੇ ਆ, ਇਹ ਦਸ ਜਣੇ ਕੰਮ ਕਰਦੇ, ਮੈਂ ਕਹਾਂ ਇਹਨਾਂ ਨੂੰ ਵੀ ਲਿਆਓ ਵੀ ਦਸ ਸੌ ਸੌ ਡਾਲਰ ਫੜਾਓ ਮੈਨੂੰ। ਮੇਰੇ ਕੋਲ ਦਸਾਂ ਜਣਿਆਂ ਨੇ ਸੌ ਸੌ ਡਾਲਰ ਦਿੱਤਾ ਮੈਨੂੰ, ਮੈਨੂੰ ਹਜ਼ਾਰ ਡਾਲਰ ਹੋ ਗਿਆ। ਮੈਂ ਹਜ਼ਾਰ ਡਾਲਰ ਫੜ ਕੇ ਵਿੱਚੋਂ ਤੀਹ ਹਜ਼ਾਰ ਵਰਤਦਾ, ਪੰਜਾਹ ਹਜ਼ਾਰ ਮੈਂ ਆਪਣੀ ਗੱਡੀ ਗੁੱਡੀ ਲਈ ਰੱਖ ਲਾਂ ਜਾਂ ਖਰਚੇ ਲਈ ਰੱਖ ਲਾਂ, ਕਹਾਂ ਮੇਰਾ ਖਰਚਾ ਬੜਾ, ਤੇ ਤੀਹ ਹਜ਼ਾਰ ਦੇ ਕੇ ਤੇ ਮੈਂ ਲੋਕਾਂ ਦੀ ਨਿਗਾਹ 'ਚ ਰੱਬ ਬਣ ਜਾਣਾ। ਤੇ ਇਹ ਦੱਸ ਕੌਣ? ਮੈਂ ਕੀ ਕੀਤਾ? ਮੈਂ ਇੱਕ ਸੋਫੇ ਤੇ ਬੈਠਾ ਮੈਂ ਇਹਨਾਂ ਦੇ ਕੋਲੋਂ ਪੈਸੇ ਇਕੱਠੇ ਕਰਕੇ ਤੇ ਕਿਸੇ ਨੂੰ ਫੜਾ ਤੇ ਗਾੜੀ, ਜਿੰਨੇ ਮੈਨੂੰ ਲੋੜ ਸੀ ਮੈਂ ਰੱਖ ਲਏ, ਬਾਕੀ ਦੂਜੇ ਫੜਾ ਤੇ ਮੈਂ ਰੱਬ ਹੋ ਗਿਆ। ਤੇ ਇਹ ਕੌਣ ਆ ਫਿਰ, ਦਾਨੀ ਕੌਣ ਆ? ਸੋ ਇਹਨਾਂ ਗੱਲਾਂ ਨੂੰ ਤੁਸੀਂ ਮੇਰਾ ਨਿੱਝ ਨਾ ਸਮਝੋ। ਮੈਨੂੰ ਪਰਮਾਤਮਾ ਨੇ ਇੰਨਾ ਕੁ ਸਬਰ ਦਿੱਤਾ ਵਾ ਵੀ ਜਦੋਂ ਮੈਂ ਕਦੇ ਦਿਹਾੜੀਆਂ ਕਰਕੇ ਲੋਹਾ ਕੁੱਟ ਕੇ ਰੋਟੀ ਖਾਂਦਾ ਸੀ, ਮੈਂ ਉਦੋਂ ਵੀ ਬੜੇ ਸਬਰ ਸੰਤੋਖ ਦੇ ਵਿੱਚ ਸੀ, ਤੇ ਅੱਜ ਤੇ ਮਾਲਕ ਨੇ ਦਿੱਤਾ ਹੀ ਬੇਅੰਤ ਵਾ। ਇਹਨਾਂ ਗੱਲਾਂ ਨੂੰ, ਇਹਨਾਂ ਗੱਲਾਂ ਦਾ ਨਿਚੋੜ ਕੱਢੋ, ਇਹਨਾਂ ਗੱਲਾਂ ਨੂੰ ਸਮਝੋ। ਕੋਈ ਵੀ ਬੰਦਾ ਜਿਹੜਾ ਹੁੰਦਾ ਨਾ ਤੁਹਾਡੇ ਕਰਕੇ ਜਿਹੜਾ ਚਾਰ ਪੰਜ ਸਾਲ ਤੋਂ ਭੌਂਕਣ ਲੱਗਾ ਲਗਾਤਾਰ ਹੀ, ਜੇ ਮੈਂ ਕੋਈ ਸੰਸਥਾ, ਮੈਨੂੰ ਲੋਕੀ ਕਈ ਕਹਿੰਦੇ ਨੇ ਸੰਸਥਾ ਖੜੀ ਕਰਨੀ, ਜੇ ਮੈਂ ਸੰਸਥਾ ਖੜੀ ਕਰਨੀ ਹੋਵੇ ਤਾਂ ਮੈਂ ਅੱਜ ਰਜਿਸਟਰਡ ਕਰਾ ਕੇ ਤੇ ਜੋ ਜਿੰਨੇ ਮਰਜ਼ੀ ਪੈਸੇ ਇਕੱਠੇ ਕਰ ਸਕਦਾ। ਪੈਸੇ ਤਾਂ ਲੋਕੀ ਝੋਲਿਆਂ 'ਚ ਲਈ ਫਿਰਦੇ, ਪਰ ਆਪਾਂ ਕੀ ਸੋਚਦੇ ਹਾਂ? ਆਪਾਂ ਇਹ ਗੱਲ ਸੋਚਦੇ ਹਾਂ ਵੀ ਅਸੀਂ ਇਸ ਕੰਮ ਦੇ ਵਿੱਚ ਪਵਾਂਗੇ, ਆਪਣਾ ਕੰਮਕਾਰ ਨਹੀਂ ਛੱਡ ਸਕਦੇ, ਅੱਗੇ ਬੰਦੇ ਰੱਖਣੇ ਕਿ ਤੁਸੀਂ ਜਾਂ ਸਾਰੇ ਜਣੇ ਰਲ ਕੇ ਇੱਕ ਇੱਕ ਦੋ ਦੋ ਬੰਦੇ ਕਿਉਂ ਨਹੀਂ ਸਾਂਭ ਸਕਦੇ? ਝਾਤੀ ਮਾਰੋ ਆਪਣੇ ਪਿੰਡ ਦੇ ਵਿੱਚ, ਝਾਤੀ ਮਾਰੋ ਕਿੰਨੇ ਬੰਦੇ ਤੁਹਾਡੇ ਪਿੰਡ ਦੇ ਵਿੱਚੋਂ, ਖਾਸ ਕਰ ਮਾਝਾ ਜ਼ੋਨ ਜਿਹੜਾ ਵਾ ਸਾਡਾ, ਉਹ ਆਪਣੇ ਵੱਲ ਝਾਤੀ ਮਾਰੇ, ਤੁਹਾਡੇ ਪਿੰਡ ਦੇ ਵਿੱਚੋਂ ਕਿੰਨੇ ਕ੍ਰਿਸਚਨ ਬਣੇ? ਮੇਰੇ ਪਿੰਡ ਦੇ ਵਿੱਚੋਂ ਛੇ ਸੱਤ ਪਰਿਵਾਰ ਕ੍ਰਿਸਚਨ ਬਣ ਗਏ। ਗੁਰੂਆ, ਕ੍ਰਿਸਚਨਾਂ ਦੀ ਗੱਲ ਛੱਡ, ਕਿਤੇ ਸੁਣਿਆ ਤੱਕ ਨਹੀਂ, ਉਹ ਅੱਜ ਵਾਜਾ ਲੈ ਕੇ ਸਾਰੇ ਪਿੰਡ ਦੇ ਵਿੱਚ ਹਾਲੇਲੂਇਆ ਹਾਲੇਲੂਇਆ ਕਰਨ ਡਏ ਹੁੰਦੇ। ਤੇ ਇਹਦੇ ਵਿੱਚ ਕੀ ਹੈ ਵੀ ਇਹਦੇ ਵਿੱਚ ਮੈਂ ਮਾਣ ਮਹਿਸੂਸ ਕਰਾਂ ਜਾਂ ਆਪਣੇ ਪਿੰਡ ਦੇ ਉੱਤੇ ਮਾਣ ਮਹਿਸੂਸ ਕਰਾਂ? ਮੇਰਾ ਫੇਲੀਅਰ ਹੈ, ਮੇਰਾ ਫੇਲੀਅਰ ਮੇਰੇ ਪਿੰਡ ਦੇ ਸਰਪੰਚ ਦਾ ਫੇਲੀਅਰ ਵਾ, ਮੇਰੇ ਪਿੰਡ ਦੀ ਸੰਗਤ ਦਾ ਫੇਲੀਅਰ ਵਾ, ਸਾਰੇ ਪਿੰਡ ਦਾ ਫੇਲੀਅਰ ਵਾ ਵੀ ਉਹ ਪਰਿਵਾਰ ਜਿਹੜੇ ਆ ਉਹ ਮਤਲਬ ਵੀ ਜਿਹੜੇ ਆ ਟੁੱਟ ਕੇ ਤੇ ਉਹ ਕ੍ਰਿਸਚਨ ਧਰਮ 'ਚ ਚਲ ਗਏ।